Supreme Court ਦੇ ਵਿੱਚ ਇੱਕ ਪਟੀਸ਼ਨ Arvind Kejriwal ਨੇ ਵੀ ਪਾਈ ਸੀ ਕਿ ਮੇਰੀ ਜਿਹੜੀ ਅੰਤਿਮ ਜ਼ਮਾਨਤ ਮਿਲੀ ਹੋਈ ਆ, ਮੈਨੂੰ ਅੰਤਰਿਮ ਜ਼ਮਾਨਤ ਮੇਰੀ ਵਧਾਈ ਜਾਵੇ, ਸੱਤ ਦਿਨ ਦਾ ਉਹਦੇ ਵਿੱਚ ਵਾਧਾ ਕੀਤਾ ਜਾਵੇ ਤਾਂ ਜੋ ਮੈਂ ਆਪਣੀ ਸਿਹਤ ਦਾ ਚੈੱਕਅਪ ਕਰਵਾ ਸਕਾਂ। ਚੋਣ ਰੈਲੀਆਂ ਨੇ, ਚੋਣ ਪ੍ਰਚਾਰ ਆ, ਉਹ ਦਿਨ ਰਾਤ ਕਰ ਰਹੇ ਨੇ। ਜਿਹੜਾ ਬੰਦਾ ਵੀਕ ਹੋਵੇ, ਜਿਹੜਾ ਬੰਦਾ ਕਮਜ਼ੋਰੀ ਮਹਿਸੂਸ ਕਰਦਾ ਹੋਵੇ, ਉਹਦੇ ਵਾਸਤੇ ਤਾਂ ਖੜਨਾ ਮੁਸ਼ਕਲ ਹੋ ਜਾਂਦਾ। ਇਹ ਵੀ ਆਪਣੇ ਆਪ ਦੇ ਵਿੱਚ ਦੋ ਪੱਖ ਚੱਲ ਰਹੇ ਨੇ।
ਵੀ ਇਹ ਪੱਖ ਉਹਨਾਂ ਨੇ ਰੱਖਿਆ ਉੱਥੇ ਅਦਾਲਤ ਦੇ ਵਿੱਚ ਕਿ ਜੀ ਪੰਤਾਲੀ ਡਿਗਰੀ ਤਾਪਮਾਨ ਦੇ ਵਿੱਚ ਤਾਂ ਇਹ ਰੋਡ ਸ਼ੋਅ ਕਰ ਰਹੇ ਨੇ, ਰੈਲੀਆਂ ਕਰ ਰਹੇ ਨੇ, ਚੋਣ ਮੀਟਿੰਗਾਂ 'ਚ ਜਾ ਰਹੇ ਨੇ।
ਹੂੰ ਹੂੰ Supreme Court ਦੇ ਵਿੱਚ ਇੱਕ ਪਟੀਸ਼ਨ Arvind Kejriwal ਨੇ ਵੀ ਪਾਈ ਸੀ ਕਿ ਮੇਰੀ ਜਿਹੜੀ ਅੰਤਿਮ ਜ਼ਮਾਨਤ ਮਿਲੀ ਹੋਈ ਆ, ਮੈਨੂੰ ਅੰਤਰਿਮ ਜ਼ਮਾਨਤ ਮੇਰੀ ਵਧਾਈ ਜਾਵੇ, ਸੱਤ ਦਿਨ ਦਾ ਉਹਦੇ ਵਿੱਚ ਵਾਧਾ ਕੀਤਾ ਜਾਵੇ ਤਾਂ ਜੋ ਮੈਂ ਆਪਣੀ ਸਿਹਤ ਦਾ ਚੈੱਕਅਪ ਕਰਵਾ ਸਕਾਂ। ਪਰ ਉਹਨੂੰ ਕਹਿ ਦਿੱਤਾ ਗਿਆ ਹੈ ਕਿ ਫਿਲਹਾਲ ਤੁਰੰਤ ਸੁਣਵਾਈ ਇਹਦੇ ਉੱਤੇ ਨਹੀਂ ਹੋਵੇਗੀ। ਤੇ ਵੈਸੇ Kejriwal ਦੇ ਉੱਤੇ ਇੱਕ ਸਵਾਲ ਇਹ ਵੀ ਖੜੇ ਹੋ ਰਹੇ ਨੇ, ਕਹਿੰਦੇ ਨੇ ਕਿ ਉਹ ਹਵਾਲਾ ਦੇ ਰਹੇ ਨੇ ਸੱਤ ਦਿਨ ਜ਼ਮਾਨਤ ਵਧਾਉਣ ਦਾ ਕਿ ਮੇਰੀ ਤਬੀਅਤ ਠੀਕ ਨਹੀਂ, ਮੇਰਾ ਭਾਰ ਘਟ ਗਿਆ ਹੈ, ਸ਼ੂਗਰ ਦਾ ਮੈਂ ਮਰੀਜ਼ ਹਾਂ। ਤੇ ਕਹਿੰਦੇ ਜਿਹੜੀਆਂ ਚੋਣ ਰੈਲੀਆਂ ਨੇ, ਚੋਣ ਪ੍ਰਚਾਰ ਆ, ਉਹ ਦਿਨ ਰਾਤ ਕਰ ਰਹੇ ਨੇ। ਜਿਹੜਾ ਬੰਦਾ ਵੀਕ ਹੋਵੇ, ਜਿਹੜਾ ਬੰਦਾ ਕਮਜ਼ੋਰੀ ਮਹਿਸੂਸ ਕਰਦਾ ਹੋਵੇ, ਉਹਦੇ ਵਾਸਤੇ ਤਾਂ ਖੜਨਾ ਮੁਸ਼ਕਲ ਹੋ ਜਾਂਦਾ। ਇਹ ਵੀ ਆਪਣੇ ਆਪ ਦੇ ਵਿੱਚ ਦੋ ਪੱਖ ਚੱਲ ਰਹੇ ਨੇ।
ਵੀ ਇਹ ਪੱਖ ਉਹਨਾਂ ਨੇ ਰੱਖਿਆ ਉੱਥੇ ਅਦਾਲਤ ਦੇ ਵਿੱਚ ਕਿ ਜੀ ਪੰਤਾਲੀ ਡਿਗਰੀ ਤਾਪਮਾਨ ਦੇ ਵਿੱਚ ਤਾਂ ਇਹ ਰੋਡ ਸ਼ੋਅ ਕਰ ਰਹੇ ਨੇ, ਰੈਲੀਆਂ ਕਰ ਰਹੇ ਨੇ, ਚੋਣ ਮੀਟਿੰਗਾਂ 'ਚ ਜਾ ਰਹੇ ਨੇ, ਤੇ ਇਹਨਾਂ ਨੇ ਟੈਸਟ ਹੁਣ ਤੱਕ ਕਰਾਏ ਕਿਉਂ ਨਾ?
ਹੂੰ ਹੂੰ ਹੂੰ
ਹਵਾਲਾ ਦਿੱਤਾ ਸੀਟੀ ਸਕੈਨ ਦਾ।
ਹੂੰ
ਸੀਟੀ ਸਕੈਨ ਤਾਂ ਤੁਸੀਂ ਜਾਓ ਘੰਟੇ 'ਚ ਹੋ ਜਾਂਦਾ,
ਹੂੰ
ਫਿਰ ਇਹੋ ਜਿਹੇ ਵੀਆਈਪੀ ਦਾ ਤਾਂ ਬਹੁਤ ਛੇਤੀ ਹੋ ਜਾਂਦਾ। ਇਹਨਾਂ ਨੇ ਜਿਹੜਾ ਹਵਾਲਾ ਦਿੱਤਾ, ਇੱਕ ਮੰਦਭਾਗੀ ਘਟਨਾ ਵਾਪਰੀ ਆ ਹੁਣੇ ਦਿੱਲੀ ਦੇ ਵਿੱਚ, ਜਿਹੜੀ ਹਸਪਤਾਲ 'ਚ ਅੱਗ ਲੱਗੀ, ਉਹਦੇ ਵਿੱਚ ਡਾਕਟਰ ਤੇ ਹੋਰ ਫੜ ਲਏ।
ਹੂੰ
ਹੈਰਾਨੀ ਹੈ ਇਸ ਗੱਲ ਦੀ ਕਿ ਅਸੀਂ ਤਾਂ ਕਾਇਆ ਕਲਪ ਕਰਤੀ, ਇਕੱਤੀ ਮਾਰਚ ਤੋਂ ਬਾਅਦ ਉਹ ਹਸਪਤਾਲ ਨੇ ਆਪਦਾ ਲਾਇਸੈਂਸ ਹੀ ਰੀਨਿਊ ਨਹੀਂ ਕਰਾਇਆ। ਕਹਿਣਾ ਕੁਛ ਹੈ, ਕਤਰਨਾ ਕੁਛ ਹੈ। ਸੋ Supreme Court ਨੇ ਤੁਰੰਤ ਸੁਣਵਾਈ ਤੋਂ ਇਨਕਾਰ ਕਰਤਾ। ਭਾਵ ਪਹਿਲੀ ਜੂਨ ਇਹਦੇ ਕੋਲ ਟਾਈਮ ਪਿਆ ਅਜੇ, ਉਦੋਂ ਪਹਿਲਾਂ ਇਹ ਆਪਣਾ ਸੀਟੀ ਸਕੈਨ ਕਰਾ ਸਕਦਾ ਹੈ ਤੇ ਦੋ ਜੂਨ ਨੂੰ ਇਹਨੂੰ ਹਰ ਹਾਲਤ ਤਿਹਾੜ ਜੇਲ੍ਹ ਵਿੱਚ ਜਾਣਾ ਪਵੇਗਾ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।